ਅਸਲਾਮੁਅਲੈਕਮ ਵੀਰੋ ਕੀ ਹਾਲ ਚੱਲ ਵੀਰੋ ਅੱਜ ਦੀ ਕਥਾ ਦਾ ਟਾਈਟਲ ਹੈ ਕਿ ਸ਼ਰਾਬ ਕਾਮ ਮਾਸ ਦੇ ਨਾਲ ਭਰੇ ਹੋਏ ਹੈ ਜ਼ਿਆਦਾਤਰ ਮੰਦਰ ਆਖਿਰ ਗਿਆਨੀ ਸੰਤ ਸਿੰਘ ਮਸਕੀਨ ਨੇ ਮੰਦਰਾਂ ਨੂੰ ਲੈ ਕੇ ਐਡੇ ਸ਼ਕਤ ਸਟੇਟਮੈਂਟ ਕਿਉਂ ਦਿੱਤੀ ਹੈ ਕੀ ਹੈ ਇਸ ਦਾ ਸੱਚ ਵੀਰੋ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਇਸ ਦਲਾਇਲ ਦੇ ਉੱਪਰ ਇਹਦੇ ਉੱਪਰ ਪੂਰੇ ਦਲਾਇਲ ਦੇ ਰਹੇ ਆ ਇਹ ਸਿਰਫ ਇੱਕ ਗੱਲ ਨਹੀਂ ਹੈ ਬਲਕਿ ਸੱਚ ਹੈ ਹਕੀਕਤ ਹੈ ਤੇ ਅੱਜ ਦੀ ਕਥਾ ਦੇ ਅੰਦਰ ਅਸੀਂ ਇਸ ਕੜਵੀ ਹਕੀਕਤ ਦੇ ਬਾਰੇ ਜਾਣਾਂਗੇ ਸੋ ਚਲ ਕੇ ਵੀਰ ਕਥਾ ਤੋਂ ਨੇ ਇਸਦੇ ਬਾਰੇ ਜਾਣਨੇ ਆ ਤੇ ਸਾਡੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਸੁਪਰ ਸਟicker ਤੇ ਸੁਪਰ ਥੈਂਕਸ ਤੁਸੀਂ ਸਾਨੂੰ ਡੋਨੇਟ ਕਰ ਸਕਦੇ ਜੀ ਫਿਰ ਇਹ ਵੀ ਕਬੂਲ ਕਰ ਲੋ ਸੂਰਜ ਨੂੰ ਗ੍ਰਹਿਣ ਲੱਗਦਾ ਹੈ ਸੂਰਜ ਨੂੰ ਗ੍ਰਹਿਣ ਲੱਗਦਾ ਵਿਸ਼ਾ ਮੇ ਤੁਹਾਡੇ ਸਾਹਮਣੇ ਛੇੜਨਾ ਨਹੀਂ ਸੀ ਪਤਾ ਨਹੀਂ ਇਥੇ ਬੈਠੇ ਹਨ ਗਣਗੂ ਗੁਰਨ ਸਾਹਿਬ ਨੇ ਖਿਆਲ ਦੇ ਇਹ ਸੂਰਜ ਵੀ ਬੇਦਾਗ ਨਹੀਂ ਹੈ ਅਨੁਗ੍ਰਹਿਨ ਲੱਗਦਾ ਲੱਗਦਾ ਨਿਰਲੇਪ ਹੈ ਪ੍ਰਮਾਤਮਾ ਨਿਰਲੇਪ ਹੈ ਜੀਵਾਤਮਾ ਕਪਾਲ ਕਲਪਨਾ ਹੈ ਫਿਰ ਮਾਹਵਾ ਮਾਰ ਗਏ ਉਹਨਾਂ ਉਹਨਾਂ ਮੰਦਰਾਂ ਨੂੰ ਉਹਨਾਂ ਨੇ ਜਨਮ ਦਿੱਤਾ ਜਿੱਥੇ ਸ਼ਰਾਬ ਆਮ ਚਲਦੀ ਸੀ ਮਾਸ ਆਮ ਚਲਦਾ ਸੀ ਦੇਵਦਾਸੀਆਂ ਦੀ ਵਰਮਾਰ ਹੋ ਗਈ ਦੁਰਾਚਾਰ ਆਮ ਚਲਦਾ ਸੀ ਕਹਿੰਦਾ ਜੋ ਕੁਛ ਮਨ ਮੰਨਦਾ ਮੰਗਦਾ ਕਰੋ ਮੰਦਰ ਦੇ ਵਿੱਚ ਕਰੋ ਤਾਂ ਕਿ ਆਖੋ ਐਲਾਨੀਆਂ ਪ੍ਰਗਟ ਕਰ ਸਕੋ ਜੀਵਨ ਦੇ ਮੰਦਰ ਵਿੱਚ ਇਹੀ ਕੁਛ ਹੈ ਇਹੀ ਵਿੱਚ ਔਰ ਕੁਝ ਵੀ ਨਹੀਂ ਜੋ ਜੀਵਨ ਦੇ ਮੰਦਰ ਦੇ ਚ ਹੈ ਅਸੀਂ ਬਾਹਰ ਮੰਦਰਾਂ ਦੇ ਚ ਪਰਗਟ ਕਰਕੇ ਦੱਸ ਰਹੇ ਹਾਂ ਇਹ ਹੀ ਕੁਝ ਹੈ ਇਹ ਹੀ ਕੁਝ ਖਜੂਰਾਹ ਦੇ ਮੰਦਰ ਕੋ ਨਾਰਿਕ ਦੇ ਮੰਦਰ ਕਾਮ ਦੇ ਮੰਦਰ ਅਡੇ ਵਿੱਚੋਂ ਕੋਈ ਗਏ ਹੁੰਛੈ ਖਜੂਰਾਹ ਇੱਕ ਛੋਟਾ ਜਿਹਾ ਕਸਬਾ ਹੈ ਮਧ ਦੇ ਬਾਹਰ ਜਾਸੇ ਤੋਂ ਕੋਈ 100 ਮੀਲ ਦੀ ਦੂਰੀ ਤੇ ਹੋਵੇ ਖਜੂਰਾਹ ਦੇ ਨੇੜੇ ਮਹੋਬਾ ਮੈਨੂੰ ਸਾਲ ਵਿੱਚ ਇੱਕ ਵਾਰ ਜਾਂ ਕਈ ਵਾਰ ਦੋ ਸਾਲਾਂ 'ਚ ਇੱਕ ਵਾਰ ਉੱਥੇ ਜਾਣਾ ਹੁੰਦਾ ਉੱਥੇ 50 60 ਘਰ ਸਿੰਘਾਂ ਦੇ ਰਹਿੰਦੇ ਨੇ ਗੁਰਮਤ ਸਮਾਗਮ ਕਰਦੇ ਨੇ ਦੋ ਚਾਰ ਜਥਿਆਂ ਨੂੰ ਨਾਲ ਲੈ ਕੇ ਦਾਸ ਜਾਂਦਾ ਤੁਮੇ ਤੋਂ ਖਜੂਰਾਹ ਏਅਰਪੋਰਟ ਤੇ ਉਤਰ ਜਾਣਾ ਮੈਨੂੰ ਲੈ ਜਾਂਦੇ ਨਾ ਥੋ 20 ਮਿੰਟ ਫਿਰ 1000 ਆਬਾਦੀ ਦਾ ਇਹ ਕਸਬਾ ਹੈ ਖਜੂਰਾਹ ਬੜੀ ਸੁੰਦਰ ਏਅਰਪੋਰਟ ਹੈ ਜਦ ਕੇ ਵੱਡੇ ਵੱਡੇ ਸ਼ਹਿਰਾਂ ਚ ਵੀ ਨਹੀਂ ਹੈ 1 5 ਸਟਾਰ ਹੋਟਲ ਨੇ ਉੱਥੇ ਛੋਟੇ ਛੋਟੇ ਦਰਜਨਾ ਨੇ ਬੇਸ਼ਮਾਰ ਤਿੰਨ ਚਾਰ ਪਲੇਨ ਰੋਜ਼ ਬੰਬੇ ਕਲਕੱਤਾ ਦਿੱਲੀ ਤੋਂ ਭਰੇ ਹੋ ਜਾਂਦੇ ਆਪ ਡਾਊਨ ਕਰ ਦੋ ਡੇਲੀ ਡੇਲੀ ਸਰਵਿਸ ਸੋ ਸਵਾ ਸੋ ਬਚਾ ਬਸਾ ਟੂ ਰੈਸਟ ਬਸਾ ਰੋਜ਼ ਪਹੁੰਚਦੀਆਂ ਸੈਕੜੇ ਟੈਕਸੀਆਂ ਰੋਜ਼ ਪਹੁੰਚਦੀਆਂ ਨੇ ਕੀ ਦੇਖਣ ਖਜੂਰਾ ਹੈ ਦੇ ਮੰਦਰ ਖਜੂਰਾ ਹੈ ਦੇ ਮੰਦਰ ਕੁਇ ਤਿੰਨ 400 ਏਕੜ ਵਿੱਚ 18 ਮੰਦਰ ਬਣੇ ਕੰਮ ਦੇ ਮੰਦਰ ਕੰਮ ਦੇ ਚਿੱਤਰ ਕੰਮ ਦੀਆਂ ਮੂਰਤੀਆਂ RAM ਦੇ ਮੰਦਰ ਨਹੀਂ ਨੇ ਕੰਗ ਮੰਦਰ ਪਰ ਉਹਨਾਂ ਨੂੰ ਮੰਦਰ ਆਖਿਆ ਜਾਂਦਾ ਵਾਹ ਮਾਰਗੀਆਂ ਕੋਲ ਤਰਕ ਸੀ ਅਗਰ ਜੀਵਨ ਮੰਦਰ ਹੈ ਹਰੀ ਮੰਦਰ ਹੈ ਇਸ ਮੰਦਰ ਦੇ ਚ ਕੰਮ ਤੋਂ ਬਿਨਾ ਹੋਰ ਕੁਝ ਵੀ। ਕੁਛ ਵੀ ਨਹੀਂ। ਦੋਸੀ ਵਾਰ ਕਾਮ ਦੇ ਮੰਦਰ ਬਣਾਏ। ਬਣਾਏ। ਦੇਵਦਾਸੀਆਂ ਦੀ ਪ੍ਰਥਾ ਇੱਥੋਂ ਚਲੀ। ਭੈਰੋ ਕਾਲ ਦਾ ਮੰਦਰ ਪੁਜੈਂਦਾ ਸਾਰਾ ਦਿਨ। ਪ੍ਰਸ਼ਾਦ ਪਤਾ ਕਿਸ ਦਾ ਮਿਲਦਾ ਹੈ ਸ਼ਰਾਬ ਦਾ। ਸਾਰਾ ਦਿਨ ਚੜਦੀ ਕੀ ਹੈ ਉਥੇ ਸ਼ਰਾਬ। ਜਵੇਂ ਦਰਬਾਰ ਸਾਹਿਬ ਸੀਜਗੰਜ ਸਾਰਾ ਦਿਨ ਕੜਾ ਪ੍ਰਸ਼ਾਦ ਚੜਦਾ ਉੱਥੇ ਸ਼ਰਾਬ ਜੜਦੀ। ਸ਼ਰਾਬ ਦੀ ਬੋਤਲ ਲੈ ਕੇ ਜਾਣਾ ਪੈਂਦਾ। ਮੈਂ ਕੋਈ ਹਜ਼ਾਰਾਂ ਸਾਲ ਪੁਰਾਣੀ ਗੱਲ ਨਹੀਂ ਕਰ ਰਿਹਾ ਅੱਜ ਦੀ ਕਰਾਂ। ਹੁਣ ਵੀ ਇਹ ਇੱਥੇ। ਕਾਲੀ ਦਾ ਮੰਦਿਰ ਕੋਲਕੱਤਾ ਦਾ। ਕੁਮਖਿਆ ਦੇਵੀ ਦਾ ਮੰਦਿਰ ਗੁਹਾਟੀ ਦਾ। ਮਾਸ ਦਾ ਪ੍ਰਸ਼ਾਦ ਮੰੰਦਾ। ਮਾਸ ਸਵੇਰੇ ਸੰਡੇ ਬਕਰੇ ਕਟੇ ਜਾਂਦੇ ਨਖੂਨ ਦਾ ਤਿਲਕ ਲੱਗਦਾ ਹੈ ਦਰਵਾਜ਼ੇ ਨੂੰ ਮੰਦਰ ਦਾ ਦਰਵਾਜ਼ਾ ਖੁੱਲਦਾ ਹੈ ਮੂਰਤੀਆਂ ਨੂੰ ਤਿਲਕ ਲੱਗਦਾ ਹੈ ਆਏ ਹੋਏ ਸ਼ਰਧਾਲੂਆਂ ਨੂੰ ਵੀ ਖੂਨ ਦਾ ਹੀ ਤਿਲਕ ਲਾਂਦੇ ਇਹ ਅਜੇ ਕੁਝ ਥੋੜੇ ਜਿਹਾਂ ਅਸਥਾਨ ਮੌਜੂਦ ਹੈ ਕਿਸੇ ਵਕਤ ਮਹਾਤਮਾ ਗਾਂਧੀ ਨੇ ਕਹਿ ਦਿੱਤਾ ਸੀ ਖਜੂਰਾਹ ਦੇ ਮੰਦਰ ਇਹਨਾਂ ਨੂੰ ਮਿੱਟੀ ਨਾਲ ਦਬ ਦੇ ਇਹ ਸਾਡੀ ਅਸ਼ਲੀਲਤਾ ਨੂੰ ਪ੍ਰਗਟ ਕਰਦੇ ਸਾਡੀ ਅਸੱਭੇਤਾ ਨੂੰ ਪ੍ਰਗਟ ਕਰਦੇ ਸਾਡੀ ਹੋਂਦ ਠੀਕ ਨਹੀਂ ਪੈ ਪ੍ਰਗਟ ਕਰਦੇ ਦਬ ਦੇ ਇਸ ਵਾਸਤੇ ਕਿਆ ਸੀ ਉੱਥੇ ਜਿੰਨਾ ਟੂਰਿਸਟ ਜਾਂਦਾ ਹੈ 80% ਦੀ ਫੋਰਨਰ ਯੂਰਪ ਦੇ ਲੋਕ ਨੇ ਅਮਰੀਕਾ ਕੈਨੇਡਾ ਕੁਝ ਏਸ਼ੀਆ ਦੇ ਮਲਕਾਂ ਆਰਨਰ ਪਹੁੰਚਦੇ ਬੜੀ ਤਾਦਾਦ ਦੇ ਚਮਲ ਉਸ ਤਰ੍ਹਾਂ ਦਾ ਮੰਦਿਰ ਕੋਨਾਰਕ ਦੇ ਚ ਹੈ ਉੜੀਸਾ ਕਾਮਦਬ ਉਸ ਤਰ੍ਹਾਂ ਦੇ ਕੁਝ ਮੰਦਿਰ ਤਮਿਲਨਾਡ ਦੇ ਚ ਹੈ ਇਹ ਆਤਮਾ ਗਾਂਧੀ ਨੇ ਕਿਹਾ ਸੀ ਦਬਦੇ ਸਾਡੀ ਅਸੱਭਿਤਾ ਪ੍ਰਗਟ ਕਰਦੇ ਨੇ ਸਾਡੀ ਅਸ਼ਲੀਲਤਾ ਪ੍ਰਗਟ ਕਰਦੇ ਨੇ ਪਰ ਤਾਰਕਿਕ ਲੋਕਾਂ ਨੂੰ ਇਹ ਕੋਈ ਜਵਾਬ ਨਹੀਂ ਉਹਨਾਂ ਨੇ ਕਿਹਾ ਜੇ ਜੀਵਨ ਨੂੰ ਤੁਸੀਂ ਮੰਦਰ ਕਹਿੰਦੇ ਹੋ ਤੇ ਸਮੁੰਦਰ ਵਿੱਚ ਇਸ ਤੋਂ ਬਿਨਾ ਹੋਰ ਕੀ ਹੈ ਜ਼ਬਾਨ ਰਸ ਮੰਗਦੀ ਹੈ ਅੱਖਾਂ ਰਸ ਮੰਗਦੀਆਂ ਨੇ ਨਨ ਰਸ ਮੰਗਦੇ ਨਾਸਕਾ ਰਸ ਮੰਗਦੀ ਹੈ ਖਲੜੀ ਰਸਵਣ ਮੰਗਦੀ ਹੈ ਇਹ ਪ੍ਰਕਿਰਤੀ ਨੇ ਇਹ ਰਸ ਬਣਾਏ ਹੋਏ ਨੇ ਕਿਉਂ ਬਣਾਏ ਨੇ ਬਣਾਏ ਨੇ ਰਸ ਲੈਣ ਵਾਸਤੇ ਜੀਵਨ ਮੰਦਰੇ ਮੰਦਰ ਵਿੱਚ ਇਹ ਹੀ ਕੁਛ ਹੈ ਇੰਦਰੀਆਂ ਦਾ ਰਸ ਅਸੀਂ ਇਹੀ ਪ੍ਰੇਰਣਾ ਦਿੰਦੇ ਹਾਂ ਜੀਵਨ ਦੀ ਮਹਾਂਤ ਹੈ ਇਥੇ ਬੜਾ ਪਰਬਲ ਇੰਦਰੀਆਂ ਦਾ ਰਸ ਹੈ ਅੱਖਾਂ ਦਾ ਰਸ ਕੰਨਾਂ ਦਾ ਰਸ ਨਾਸਕਾ ਦਾ ਰਸ ਰਸਨਾ ਦਾ ਰਸ ਹਲੜੀ ਦਾ ਰਸ ਕੋਈ ਰਸ ਮੁਕਦੇ ਮਹਾਰਸ ਮੈਂ ਤੁਹਾਨੂੰ ਸੀਮਾ ਵਿੱਚ ਸੁਣਾ ਰਿਹਾ ਕਿਉਂਕਿ ਸਿੱਖ ਸਮਾਜ ਵਿੱਚ ਇਤਨੇ ਗਲ ਖੁੱਲ੍ਹੇ ਹੁੰਦੇ ਜੋ ਪ੍ਰਗਟ ਰੂਪ ਦੇ ਸੰਸਾਰ ਦੇ ਚ ਮੌਜੂਦ ਹੈ ਤੇ ਵੰਮ ਮਾਰਗੀਆਂ ਨੇ ਆਖਿਆ ਉਹਦੀਆਂ ਲਹਿਰਾਂ ਉਸ ਦਾ ਸੂਖਸ਼ਮ ਅਸਰ ਤੇ ਮੌਜੂਦ ਹੈ ਅੱਧੇ ਤੋਂ ਜ਼ਿਆਦਾ ਪੰਜਾਬ ਜੋ ਪਤਿਤ ਹੋ ਗਿਆ ਨੌਜਵਾਨ ਉਹ ਵੀ ਇਹੀ ਤਰਕ ਦੇਸ਼ ਕਰਦਾ ਚੰਗਿਆਂ ਚੰਗਿਆਂ ਨਾਲ ਮੇਰੀ ਗੱਲ ਹੋਈ ਹੈ ਜੋ ਬਹੁਤ ਸਿਆਣੇ ਨੇ ਪ੍ਰੀਖਣ ਬੁੱਧੀ ਰੱਖਦੇ ਨੇ ਐ ਹੀ ਕੁਝ ਕਹਿੰਦੇ ਇਤਨਾ ਜੋ ਰਸ ਇੰਦਰੀਆਂ ਦਾ ਪ੍ਰਭੂ ਨੇ ਬਣਾਇਆ ਕਿਸ ਵਾਸਤੇ ਬਣਾਇਆ ਚਲੋ ਮੰਨ ਲੈਨੇ ਆ ਪਰਮਾਤਮਾ ਇਹ ਜੀਵਨ ਮੰਦਰ ਹੈ ਔਰ ਰਸ ਹੈ ਤੋ ਰਸ ਫਿਰ ਅੱਖਾਂ ਦਾ ਹੈ ਕੰਨਾਂ ਦਾ ਹੈ ਨਾਸਿਕਾ ਦਾ ਹੈ ਖਲੜੀ ਦਾ ਹੈ ਰਸਨਾ ਦਾ ਔਰ ਕੀ ਹੈ ਇੰਦਰੀਆਂ ਦੇ ਰਸ ਨੂੰ ਹੀ ਕਾਮ ਰਸ ਕਹਿੰਦੇ ਨੇ ਤੋ ਕਹਿੰਦੇ ਨੇ ਇਹ ਮੰਦਰ ਕਾਮ ਰਸ ਦਾ ਹੈ ਆਵੇਂ ਕਹੀ ਜਾ ਰਹੇ ਨੇ ਭਗਤ ਰਾਮ ਰਸ ਦਾ ਮੰਦਰ ਹੈ ਰਾਮ ਦਾ ਮੰਦਰ ਹੈ ਉਹ ਕਹਿੰਦਾ ਨਹੀਂ ਕਾਮ ਦਾ ਉਹਨਾਂ ਨੇ ਜ਼ਮੀਨ ਦਿੱਤੇ ਫਿਰ ਕਾਮ ਦੇ ਮੰਦਰ ਬਣਾ ਅਜੇ ਵੀ ਮੌਜੂਦ ਨੇ ਬੜੇ ਉੱਚੇ ਉੱਚੇ ਮੰਦਰ ਕਾਮ ਦੇ ਮੰਦਰ ਚੋਕੇ ਮੈਂ ਵੇਲੇ ਸਮੇਂ ਜਦ ਕਦੇ ਮੈਨੂੰ ਮਿਲ ਜਾਏ ਵਕ ਵਕ ਧਰਮਾਂ ਦੀ ਸਟੱਡੀ ਕਰਦਾ ਰਹਿਣਾ ਮੈਂ ਉਹਨਾਂ ਦੇ ਧਰਮ ਗ੍ਰੰਥ ਪੜਦਾ ਰਹਿਣਾ ਵਾਂ ਮਾਰਗਿਆਂ ਦੀ ਮੈਂ ਮੈਸਟਰ ਡੀ ਕੀਤੀ ਸਿਰ ਸੜੀ ਨਾ ਕੀਤੀ ਮੈਂ ਉੱਥੇ ਪਹੁੰਚਿਆ ਕੋਨਾ ਖਜੂਰਾਹ ਮੈਂ ਗਿਆ ਆਪਣੇ ਪੂਰੇ ਨਾਲ ਸਾਥੀਆਂ ਨਾਲ ਮੈਂ ਕੋਨਾਰਕ ਵੀ ਗਿਆ ਭੁਵੇਂਸ਼ਵਰ ਦੇ ਚ ਕਟਕ ਦੇ ਸਾਡਾ ਆਰਾਮ ਸੀ ਫੇ ਮੈਂ ਖਣ ਕੋਨਾਰਕ ਨੇੜੇ ਆ ਬੋ ਗਿਆ ਕਾਮ ਦੇ ਮੰਦਰ ਇੰਦਰੀਆਂ ਦੇ ਰਸ ਦੇ ਮੰਦਰ ਅੱਜ ਵੀ ਪ੍ਰਸ਼ਾਦ ਮਿਲੇਗਾ ਸ਼ਰਾਬ ਦਾ ਮਾਸ ਦਾ ਅੱਜ ਵੀ ਬੇਸਤਰ ਮੰਦਰਾਂ ਦੇ ਵਿੱਚ ਦੇਵਦਾਸੀਆਂ ਮੌਜੂਦ ਨੇ ਜਿਨੂੰ ਅਸੀਂ ਗਨਕਾ ਕਹਿ ਸਕਦੇ ਹਾਂ ਵੈਸ਼ੀਆ ਕਹਿ ਸਕਦੇ ਐਂਟੀ ਰਾਮਾ ਰਾਓ ਆਂਧਰਾ ਪ੍ਰਦੇਸ਼ ਦੇ ਹੋ ਗੁਜ਼ਰੇ ਮਰਹੂਮ ਚੀਫ ਮਨਿਸਟਰ ਉਹਨਾਂ ਨੇ ਕਾਨੂੰਨ ਬਣਾ ਕੇ ਦੇਵਦਾਸੀ ਪ੍ਰਥਾ ਨੂੰ ਆਂਧਰਾ ਵਿੱਚ ਖਤਮ ਕੀਤਾ ਸੀ ਲੇਕਿਨ ਮਹਾਰਾਸ਼ਟਰ ਦੇ ਵਿੱਚ ਮੌਜੂਦ ਹੈ ਤਮਲ ਦੇ ਵਿੱਚ ਮੌਜੂਦ ਹੈ ਕਰਨਾਟਕ ਦੇ ਵਿੱਚ ਮੌਜੂਦ ਹੈ ਥੋੜੀ ਜਿਹੀ ਮੱਧੇ ਭਾਰਤ ਦੇ ਵਿੱਚ ਵੀ ਵੀਰੋ ਗਿਆਨੀ ਸੰਤ ਸਿੰਘ ਮਸਕੀਨ ਹੁਣੀ ਤੇ ਮੰਦਰਾਂ ਦਾ ਜ਼ਿਕਰ ਕਰ ਰਿਹਾ ਲੇਕਿਨ ਵੀਰੋ ਹਰ ਧਰਮ ਦੇ ਵਿੱਚ ਇਸੇ ਤਰ੍ਹਾਂ ਹੀ ਹੋ ਰਿਹਾ ਹੈ ਸਿਰਫ ਮੇਰਾ ਮੰਨਣਾ ਕਿ ਸ਼ਕਲਾਂ ਮੁxtਲਫ ਹੈ ਜਿਹੜੇ ਦੀਨ ਦੇ ਠੇਕੇਦਾਰ ਹੈ ਪ੍ਰਚਾਰਕ ਹੈ ਵੀਰੋ ਉਹ ਇਹ ਕੰਮ ਕਰ ਰਿਹਾ ਸਿਰਫ ਮਸਲਾ ਕੀ ਹੈ ਸ਼ਕਲਾਂ ਅਲੱਗ-ਅਲੱਗ ਹੈ ਕਿਸੇ ਜਗ੍ਹਾ ਤੇ ਨਾਚ ਗਾਣਾ ਹੈ ਜੀ ਆਪਣੇ ਭਗਵਾਨ ਨੂੰ પ્રસન્ન ਕਰਨ ਵਾਸਤੇ ਇਸ ਦਾ ਰੂਪ ਦੇ ਦਿੱਤਾ ਗਿਆ ਕਿਸੇ ਜਗ੍ਹਾ ਤੇ ਲੋਕ ਉਸ ਨੂੰ ਤਮਾਲ ਦਾ ਨਾਮ ਦੇ ਦਿੰਦੇ ਆ ਕਿਸੇ ਜਗ੍ਹਾ ਤੇ ਲੋਕ ਉਹਨੂੰ ਵਿਰੋਗ ਕਹਿੰਦੇ ਕਿ ਇਹ ਆਬਾਦਤ ਹੈ ਉਸਾਂ ਨਾਮ ਦੇ ਦਿੰਦੇ ਆ ਨਾਮ ਲੋਕਾਂ ਨੇ ਅਲੱਗ ਅਲੱਗ ਰੱਖਿਆ ਤਰੀਕੇ ਅਲੱਗ ਅਲੱਗ ਵਾ ਲੇਕਿਨ ਅਗਰ ਬੇਸਿਕ ਦੇਖਿਆ ਜਾਵੇ ਤੇ ਬੇਸਿਕ ਉਹ ਹੀ ਹੈ ਇਸੇ ਤਰ੍ਹਾਂ ਹੀ ਕਿ ਵਿਰੁੱਧ ਦੇਖੋ ਨਾ ਕਿ ਇੱਕ ਬੰਦਾ ਅਗਰ ਹਰਾਮ ਖਾ ਰਿਆ ਵੈ ਤੇ ਸ਼ਰਾਬ ਕੀ ਹੈ ਸ਼ਰਾਬ ਵੀ اسلام ਧਰਮ ਦੇ ਵਿੱਚ ਹਰਾਮ ਹੈ ਲੇਕਿਨ ਇੱਕ ਬੰਦਾ ਹਰਾਮ ਪੈਸੇ ਲੈ ਰਿਆ ਵੈ ਵੀਰੋ ਗੱਲ ਤੇ ਉਹੀ ਆ ਗਈ ਨਾ ਮੈਂ ਤੁਹਾਨੂੰ ਕਿਹਾ ਨਾ ਕਿ ਫਰਕ ਹੈ ਸਿਰਫ ਫਰਕ ਹੈ ਬਾਕੀ ਸਾਰੇ ਧਰਮਾਂ ਦੇ ਪ੍ਰਚਾਰਕ ਵੀਰੋ ਇਸੇ ਤਰ੍ਹਾਂ ਕਰ ਰਹੇ ਆ ਆਪਣੇ ਫਾਇਦੇ ਵਾਸਤੇ ਆਪਣੇ ਲੋਗਾ ਨੂੰ ਵੀਰੋ ਤਰ੍ਹਾਂ ਤਰ੍ਹਾਂ ਦੇ ਉਹਨਾਂ ਨੇ ਪਖੰਡਾਂ ਦੇ ਵਿੱਚ ਪਾਇਆ ਹੋਇਆ ਵੈ ਕੋਈ ਕਹਿ ਰਿਹਾ ਵੈ ਕਿ ਤੂੰ ਇਹ ਚੜਾਵਾ ਚੜਾ ਦੇ ਕੋਈ ਕਹਿੰਦਾ ਵੈ ਤੂੰ ਮੰਨਤ ਮੰਗ ਲੈ ਕੋਈ ਕਹਿੰਦਾ ਵੈ ਤੂੰ ਇੰਨਾ ਡੋਨੇਸ਼ਨ ਦੇ ਦੇ ਇੰਨਾ صدਕਾ ਦੇ ਦੇ ਇੰਨਾ ਤੂੰ ਵੀਰੋ ਨਾਮ ਨੇ ਮੇਰੇ ਜ਼ਿਹਨ ਚ ਆ ਰਿਹਾ ਸ਼ਬਦ ਕਿ ਲੰਗਰ ਦੇ ਨਾਮ ਤੇ ਕਿ ਇੰਨੇ ਪੈਸੇ ਦੇ ਦੇ ਤੂੰ ਨਿਆਜ਼ ਲੈ ਕੇ ਆ ਜਾ ਵੀਰੋ ਨਾਮ ਡਿਫਰੈਂਟ ਹੈ ਲੇਕਿਨ ਕੀ ਹੈ ਕਿ ਇਸ ਤਰ੍ਹਾਂ ਲੋਕਾਂ ਕੋ ਪੈਸਾ ਲੈ ਜਾਂਦਾ ਇਸ ਤਰ੍ਹਾਂ ਲੋਕਾਂ ਨੂੰ ਬੇਫਕੂ ਬਣਾਇਆ ਜਾਂਦਾ ਦੀਨ ਦੇ ਨਾਮ ਤੇ ਲੁੱਟਿਆ ਜਾਂਦਾ ਕਿ ਤੂੰ ਇੰਨਾ ਇਹ ਕੰਮ ਇੰਜ ਕਰ ਲੇਗਾ ਤੇ ਤੇਰੀ ਮੁਰਾਦ ਪੂਰੀ ਹੋ ਜਾਈਗੀ ਇੰਜ ਕਰ ਲੇਗਾ ਤੇਰੀਆਂ ਮੁਸੀਬਤਾਂ ਦੂਰ ਹੋ ਜਾਣਗੀਆਂ ਵੀਰੋ ਦੇਖੋ ਮੁਸੀਬਤਾਂ ਤਕਲੀਫਾਂ ਪਰੇਸ਼ਾਨੀਆਂ ਦੂਰ ਕਰਨ ਵਾਲੀ ਜ਼ਾਤ ਅੱਲਾ ਰੱਬੁਲ ਇਜ਼ਤ ਦੀ ਜ਼ਾਤ ਹੈ ਉਸ ਤੋਂ ਇਲਾਵਾ ਦੁਨੀਆ ਤੇ ਕੋਈ ਇਨਸਾਨ ਕੋਈ ਵੀ ਤੁਹਾਡੀਆਂ ਤਕਲੀਫਾਂ ਮੁਸੀਬਤਾਂ ਪਰੇਸ਼ਾਨੀਆਂ ਨੂੰ ਦੂਰ ਨਹੀਂ ਕਰ ਸਕਦਾ ਤੇ ਫਿਰ ਇਹ ਜਿਹੜੇ ਲੋਕ ਲੋਕਾਂ ਦੇ ਨਾਲ ਇਸ ਤਰ੍ਹਾਂ ਖੇਲਦੇ ਆ ਪਖੰਡ ਕਰਦੇ ਆ ਕਿ ਐ ਤੁਸੀਂ ਇੰਨਾ ਤੁਸੀਂ ਸੇਵਾ ਕਰਦੇ ਹੋ ਬੱਕਰਾ ਕਾਲਾ ਲਿਆ ਦਿਓ ਕਾਲਾ ਸੰਡਾ ਲਿਆ ਦਿਓ ਇਨੀ ਨਿਆਜ਼ ਦੇ ਦਿਓ ਤੇ ਤੁਹਾਡੀ ਐ ਮੁਰਾਦ ਪੂਰੀ ਹੋ ਜਾਏਗੀ ਤੁਹਾਡੀ ਇਹ ਤਕਲੀਫ ਪਰੇਸ਼ਾਨੀ ਦੂਰ ਹੋ ਜਾਏਗੀ ਵੀਰੋ ਗੱਲ ਹੁੰਦੀ ਹੈ ਨੀਅਤ ਦੀ ਬੇਸ਼ੱਕ ਸਦਕਾ ਕਰਨ ਦੇ ਨਾਲ ਅੱਲਾਹ ਦੇ ਰਾਸਤੇ ਤੇ ਖਰਚ ਕਰਨ ਦੇ ਨਾਲ ਮੁਸੀਬਤਾਂ ਪਰੇਸ਼ਾਨੀਆਂ ਦੂਰ ਹੁੰਦੀਆਂ ਹਨ ਲੇਕਿਨ ਉਹ ਉਸ ਉਦੋਂ ਹੋਏਗੀ ਜਦੋਂ ਤੁਹਾਡੀ ਨੀਅਤ ਹੋਵੇ ਕਿ ਅੱਲਾਹ ਰੱਬੁਲ ਇਜ਼ਤ ਦੀ ਜ਼ਾਤ ਨਹੀਂ ਮੇਰੀ ਪਰੇਸ਼ਾਨੀ ਹੱਲ ਕਰਨੀ ਹੈ ਨੀਅਤ ਸਾਡੀ ਇਹ ਹੈ ਸਾਨੂੰ ਇਹ ਲੱਗ ਰਿਹਾ ਹੈ ਕਿ ਅਗਰ ਅਸੀਂ ਇਸ ਬਾਬੇ ਨੂੰ ਇਸ ਮੰਦਰ ਦੇ ਉੱਤੇ ਇਸ ਜਿਹੜੀ ਆਬਾਦਤਗਾਹ ਹੈ ਇੱਥੇ ਅਸੀਂ ਦੇ ਦੇਵਾਂਗੇ ਸਦਕਾ ਬੱਕਰੇ ਦਾ ਯਾ ਅਸੀਂ ਕੋਈ ਨਿਆਜ਼ ਦੇ ਦਵਾਂਗੇ ਤੇ ਉਹਦੇ ਨਾਲ ਸਾਡੀਆਂ ਮੁਸੀਬਤਾਂ ਦੂਰ ਹੋ ਜਾਣਗੀਆਂ ਵੀਰੋ ਫਿਰ ਸਾਡੀ ਨੀਅਤ ਉਹ ਨਹੀਂ ਫਿਰ ਸਾਡਾ ਯਕੀਨੇ ਕਾਮਲ ਅੱਲਾ ਪਾਕ ਦੀ ذات ਤੇ ਨਹੀਂ ਹੈ ਫਿਰ ਸਾਡਾ ਉਸ ਬਾਬੇ ਤੇ ਹੈ ਉਸ ਪੀਰ ਤੇ ਹੈ ਉਸ ਪੰਡਤ ਤੇ ਹੈ ਉਸ ਗਿਆਨੀ ਤੇ ਹੈ ਤੇ ਵੀਰੋ ਆਪਣਾ ਅਮਾਨ ਯਕੀਨ ਅੱਲਾ ਰੱਬੁਲ ਜਦੀ ਜ਼ਾਤ ਤੇ ਰੱਖੋ ਬੇਸ਼ੱਕ ਸਭ ਨੂੰ ਨੁਕਸਾਨ ਫਾਇਦਾ ਅੱਲਾ ਪਾਕ ਦੀ ਜ਼ਾਤ ਪਹੁੰਚਾ ਸਕਦੀ ਹੈ ਬਾਕੀ ਵੀਰੋ ਸਭ ਪਖੰਡ ਹੈ ਬਾਕੀ ਜੋ ਕੁਝ ਵੀ ਹੋ ਰਿਹਾ ਵੈ ਜਿਹੜਾ ਬੰਦਾ ਅੱਲਾ ਪਾਕ ਦੀ ਹਕਮਤ ਤੋਂ ਦੂਰ ਲੈ ਕੇ ਜਾ ਰਿਹਾ ਤੁਹਾਨੂੰ ਤੋੜਿਆ ਵੈ ਵੀਰੋ ਉਹ ਕਦੀ ਵੀ ਅੱਲਾ ਦਾ ਬੰਦਾ ਨਹੀਂ ਹੋ ਸਕਦਾ ਜਿਹੜੇ ਅੱਲਾ ਦੇ ਨੇਕ ਬੰਦੇ ਐ ਅਪਤਾਰੀ ਪੁਰਸ਼ ਐ ਵੀਰੋ ਉਹਨਾਂ ਨੂੰ ਦੁਨੀਆਂ ਦੇ ਪੈਸੇ ਦੀ ਦੌਲਤ ਦੀ ਲਾਲਚ ਨਹੀਂ ਹੋਏਗੀ ਇਹ ਸਭ ਤੋਂ ਵੱਡੀ ਨਿਸ਼ਾਨੀ ਐ ਜਿਹੜੇ ਪੈਸੇ ਦੀ ਗੱਲ ਕਰਦਾ ਵੈ ਕਿਸੇ ਤਰ੍ਹਾਂ ਦੇ ਵੀ ਚੜਾਵੇ ਦੀ ਕੋਈ ਚੀਜ਼ ਮੰਗਦਾ ਵੈ ਉਹ ਮਨੁੱਖ ਵੀਰੋ ਲਾਲਚੀ ਜੇ ਅੱਲਾ ਰੱਬੁਲ ਇਜ਼ਤ ਦੀ ਜ਼ਾਤ ਸਾਬਤੇ ਆਪਣਾ ਕਰਮ ਸਭ ਦੇ ਆਪਣੀ ਰਹਿਮਤ ਕਰੇ ਕਿਉਂਕਿ ਅੱਲਾਹ ਪਾਕ ਦੀ ਰਹਿਮਤ ਤੋਂ ਬਗੈਰ ਕੋਈ ਨੇਕੀ ਨਹੀਂ ਕਰ ਸਕਦਾ ਕੋਈ ਨੇਕੀ ਦੇ ਰਾਸਤੇ ਤੇ ਨਹੀਂ ਆ ਸਕਦਾ ਬਾਕੀ ਵੀਰੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਕਥਾ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਜ਼ਹਲ ਲਾਜ਼ਮੀ ਕਰਨਾ ਆਪਾਂ ਨੇ ਸਾਰਾ ਖਿਆਲ ਖਣਾ ਯਾਦ ਰੱਖਣਾ ਅੱਲਾ ਫੇਜ਼